ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ sharan boha। ਅੱਜ ਆਪਾਂ ਉਹਨਾਂ ਦੇ ਲਈ ਵੀਡੀਓ ਲੈ ਕੇ ਆਏ ਹਾਂ ਜਿਹੜੇ ਬੱਚੇ ਪ੍ਰੋਸੈਸ ਸਰਵਰ ਦਾ ਬਾਈ ਪੋਸਟਾਂ ਨੇ ਜਿਹੜੀਆਂ, ਉਹਨਾਂ ਦਾ ਪੇਪਰ ਦੇਣ ਚੰਡੀਗੜ੍ਹ ਜਾਣਗੇ। ਸੋ ਸਭ ਤੋਂ ਪਹਿਲਾਂ ਜਿਨ੍ਹਾਂ ਜਿਨ੍ਹਾਂ ਦੇ ਐਡਮਿਟ ਕਾਰਡ ਡਾਊਨਲੋਡ ਹੋ ਚੁੱਕੇ ਨੇਗੇ ਜਾਂ ਜਿਨ੍ਹਾਂ ਦੇ ਡਾਊਨਲੋਡ ਹੋਣ ਦੇ ਵਿੱਚ ਕੋਈ ਪ੍ਰੋਬਲਮ ਆ ਰਹੀ ਆ, ਉਹ ਉਹ ਸਾਨੂੰ ਕਮੈਂਟ ਕਰ ਸਕਦੇ ਨੇ, ਆਪਾਂ ਉਹਨਾਂ ਨੂੰ ਕੋਈ ਨਾ ਕੋਈ ਸੋਲਿਊਸ਼ਨ ਦੱਸ ਦਾਂਗੇ। ਅਤੇ ਜੇਕਰ ਕਿਸੇ ਦੀ ਜੀਮੇਲ ਗਲਤ ਹੈ, ਉਹਨਾਂ ਦੇ ਲਈ ਆਪਾਂ ਇੱਕ ਸੋਲਿਊਸ਼ਨ ਲੈ ਕੇ ਆਂਦਾ। ਸਾਡੇ ਐਡਮਿਟ ਕਾਰਡ ਡਾਊਨਲੋਡ ਹੋ ਚੁੱਕੇ, ਆਪਾਂ ਨੇ ਇਹਨਾਂ ਦੀ ਆਫੀਸ਼ੀਅਲ ਜਿਹੜੀ ਵੈਬ ਮੇਲ ਹੈਗੀ ਐਮ ਐਸ ਇਹ ਜਿਹੜੀ ਇਹਨਾਂ ਨੇ ਦਿੱਤੀ ਹੋਈ ਹੈਗੀ, ਆਪਾਂ ਨੇ ਇਹਨਾਂ ਦੇ ਉੱਤੇ ਇਹਨਾਂ ਨੂੰ ਮੇਲ ਕਰਨੀ ਹੈਗੀ। ਉਹ ਅਸੀਂ ਮੇਲ ਲਿਖੀ ਹੋਈ ਹੈ। ਜੇਕਰ ਕਿਸੇ ਦਾ ਐਡਮਿਟ ਕਾਰਡ ਜਾਂ ਸੋਰੀ ਜੀਮੇਲ ਗਲਤ ਹੈਗੀ, ਉਹਨਾਂ ਨੂੰ ਐਡਮਿਟ ਕਾਰਡ ਨਹੀਂ ਮਿਲ ਰਿਹਾ, ਆਪਾਂ ਉਹਨਾਂ ਨੂੰ ਭੇਜ ਤੁਸੀਂ ਉਹਨਾਂ ਨੂੰ ਭੇਜ ਦਿਓ ਤੁਹਾਡੀ ਜਿਹੜੀ ਇਸ ਟਾਈਮ 'ਤੇ ਕਰੰਟ ਜੀਮੇਲ ਚੱਲ ਰਹੀ ਹੈ। ਜੇ ਤੁਸੀਂ ਭੇਜੋਗੇ ਤਾਂ ਤੁਹਾਨੂੰ ਦੋ ਤਿੰਨ ਘੰਟਿਆਂ ਦੇ ਵਿੱਚ ਤੁਹਾਨੂੰ ਐਡਮਿਟ ਕਾਰਡ ਮਿਲ ਜੂਗਾ। ਹੁਣ ਆਪਾਂ ਦੂਜੀ ਗੱਲ ਕਰਨ ਲੱਗੇ ਹਾਂ, ਜਿਨ੍ਹਾਂ ਦੇ ਐਡਮਿਟ ਕਾਰਡ ਡਾਊਨਲੋਡ ਹੋ ਚੁੱਕੇ ਨੇ ਉਹ ਕਲਰ ਪ੍ਰਿੰਟ ਕਢਵਾ ਲਓ। ਜੇਕਰ ਤੁਹਾਡੇ ਤੋਂ ਨਿਕਲਦਾ ਨਹੀਂ, ਬਲੈਕ ਐਂਡ ਵਾਈਟ ਵੀ ਚੱਲ ਹੀ ਜਾਂਦਾ। ਉਸ ਦੇ ਉੱਤੇ ਉਹੀ ਇਹਨਾਂ ਨੇ ਲਿਖਿਆ ਹੋਇਆ ਵੀ ਉਹੀ ਫੋਟੋ ਲਾਉਣੀ ਆ ਸੇਮ ਜੋ ਤੁਸੀਂ ਮਤਲਬ ਕਿ ਐਡਮਿਟ ਕਾਰਡ ਦੇ ਉੱਤੇ ਲਗਾਈ ਹੋਈ ਹੈ। ਜੇਕਰ ਤੁਹਾਡੇ ਕੋਲ ਉਹ ਨਹੀਂ ਹੈ ਤਾਂ ਉੱਦਾਂ ਦੀ ਹੀ ਫੋਟੋ ਕਲਿੱਕ ਕਰਵਾ ਕੇ ਜਾਂ ਪਾਸਪੋਰਟ ਸਾਈਜ਼ ਕਢਵਾ ਕੇ ਉਹਦੇ ਨਾਲ ਬਾਈਂਡ ਕਰ ਲਓ। ਸੋ ਦੂਜੀ ਗੱਲ, ਇੱਕ ਉਸ ਦੇ ਉੱਤੇ ਲਿਖਿਆ ਹੋਇਆ ਵੀ ਗਜਟ ਆਫਿਸਰ ਦੇ ਸਾਈਨ, ਉਹ ਤੁਸੀਂ ਧਿਆਨ ਨਾਲ ਪੜ੍ਹ ਲਓ। ਉਹ ਸਿਰਫ ਉਹਨਾਂ ਦੇ ਲਈ ਨੇ ਜਿਨ੍ਹਾਂ ਦੇ ਕੋਈ ਸਾਈਨ ਮਿਸ ਨੇ ਜਾਂ ਕਿਸੇ ਦੀ ਫੋਟੋ ਮਿਸ ਹੈ। ਉਹ ਮਤਲਬ ਕਿ ਟੈਸਟ ਮਤਲਬ ਟੈਸਟਡ ਕਰਵਾ ਲੈਣ ਵੀ ਸਾਡੇ ਇਹੀ ਜਿਹੜੇ ਸਾਈਨ ਨੇ ਉਹ ਮਿਸ ਨੇਗੇ, ਉਹ ਕਿਸੇ ਵੀ ਗਜਟ ਆਫਿਸਰ ਤੋਂ ਟੈਸਟਡ ਕਰਵਾ ਕੇ, ਉਹਨਾਂ ਦੇ ਲਈ ਹੈ ਇਹ। ਇੱਕ ਹੋਰ ਗੱਲ, ਜਿਨ੍ਹਾਂ ਬੱਚਿਆਂ ਦੇ ਨਾਮ ਵਗੈਰਾ ਗਲਤ ਨੇ ਐਡਮਿਟ ਕਾਰਡ 'ਤੇ, ਕੈਫੇ ਵਾਲੇ ਨੇ ਨਾਮ ਗਲਤ ਪਾ ਦਿੱਤਾ ਕਿਸੇ ਫਾਦਰ ਦਾ, ਮਦਰ ਦਾ, ਜਾਂ date of ਗਲਤ ਡੇਟ ਆਫ ਬਰਥ ਗਲਤ ਪਾ ਦਿੱਤੀ, ਉਹ ਆਪਣੀ ਇੱਕ ਸਵੈ ਘੋਸ਼ਣਾ ਪੱਤਰ ਤਿਆਰ ਕਰਵਾ ਕੇ ਕਿਸੇ ਵੀ ਗਜਟ ਆਫਿਸਰ ਤੋਂ ਉਹ ਟੈਸਟਡ ਕਰਵਾ ਲੈਣ ਜਾਂ ਨੇੜੇ ਤੇੜੇ ਕਿਸੇ ਕੈਫੇ ਵਾਲੇ ਤੋਂ ਸਵੈ ਘੋਸ਼ਣਾ ਪੱਤਰ ਜਾਂ ਕਿਸੇ ਸਕੂਲ ਦੇ ਪ੍ਰਿੰਸੀਪਲ ਤੋਂ, ਸਰਕਾਰੀ ਡਾਕਟਰ ਤੋਂ, ਜਿਨ੍ਹਾਂ ਕੋਲ ਆਪਣੀ ਮੋਹਰ ਹੈ, ਤੁਸੀਂ ਉਸ ਨੂੰ ਟੈਸਟਡ ਕਰਵਾ ਸਕਦੇ ਹੋਗੇ। ਉਹ ਤੁਸੀਂ ਜਿੱਥੇ ਤੁਹਾਡਾ ਸੈਂਟਰ ਬਣਦਾ ਉੱਥੋਂ ਦੇ ਜਿੰਨੇ ਵੀ ਮੁਲਾਜ਼ਮ ਹੋਣਗੇ, ਜੇਕਰ ਤੁਹਾਨੂੰ ਕੋਈ ਨਾਮ ਵਗੈਰਾ 'ਚ ਦਿੱਕਤ ਆਉਂਦੀ, ਉਹ ਦਿਖਾ ਸਕਦੇ ਹੋ ਵੀ ਗਲਤੀ ਦੇ ਨਾਲ ਹੋਇਆ ਹੋਇਆ। ਅਤੇ ਉਸ ਤੋਂ ਬਾਅਦ ਇੱਕ ਨਾ ਉਸ ਚੀਜ਼ ਦਾ ਸਭ ਤੋਂ ਵੱਧ ਕਮੈਂਟ ਆ ਰਿਹਾ ਕਿ ਵੀ sir paper M C Q ਹੋਊਗਾ ਜਾਂ ਥਿਊਰੀ ਵਾਈਜ਼ ਹੋਊਗਾ। ਦੇਖੋ, ਚਾਹੇ ਪੇਪਰ ਐਮ ਸੀ ਕਿਊ ਹੋਵੇ ਚਾਹੇ ਥਿਊਰੀ ਹੋਵੇ, ਪਰ ਆਪਾਂ ਨੂੰ ਜਦੋਂ ਉਸ ਨੂੰ ਰਿਵਾਈਜ਼ ਕਰਨਾ ਜਾਂ ਉਸਨੂੰ ਪੜ੍ਹਨਾ ਗਾ, ਉਹ ਤਾਂ ਆਪਾਂ ਥਿਊਰੀ ਤੋਂ ਹੀ ਪੜ੍ਹਨਾ ਨਾ। ਪੇਪਰ ਜੇ ਐਮ ਸੀ ਕਿਊ ਵਾਈਜ਼ ਹੋ ਰਿਹਾ ਚਾਹੇ ਥਿਊਰੀ ਵਾਈਜ਼ ਹੋ ਰਿਹਾ, ਤੁਸੀਂ ਆਪਦੀ ਸਟੱਡੀ ਉੱਦਾਂ ਦੀ ਰੱਖੋ ਨਾ।
ਚਾਹੇ ਤੁਸੀਂ ਐਮ ਸੀ ਕਿਊ ਵਾਈਜ਼ ਆਵੇ, ਚਾਹੇ ਥਿਊਰੀ ਵਾਈਜ਼ ਆਵੇ, ਤੁਸੀਂ ਪੇਪਰ ਦੀ ਤਿਆਰੀ ਉੱਦਾਂ ਦੀ ਰੱਖੋ ਦੋਨਾਂ ਟਾਈਪ ਹੀ, ਕਿਉਂਕਿ ਅੱਸੀ ਪਰਸੈਂਟ ਚਾਂਸ ਤਾਂ ਥਿਊਰੀ ਵਾਈਜ਼ ਹੀ ਹੋਣਾ ਗਾ, ਇਹਨਾਂ ਨੇ ਲਿਖਿਆ ਹੋਇਆ ਖੁਦ। ਅਤੇ ਉਸ ਤੋਂ ਬਾਅਦ ਵੀਹ ਪਰਸੈਂਟ ਚਾਂਸ ਰਹਿ ਗਏ ਐਮ ਸੀ ਕਿਊ ਦੇ, ਜੇ ਐਮ ਸੀ ਕਿਊ ਆ ਗਿਆ ਤਾਂ ਐਮ ਸੀ ਕਿਊ ਕਰ ਦਿਓ। ਅਤੇ ਉਸ ਤੋਂ ਬਾਅਦ ਜਿਹੜੀ ਇੱਕ ਐਪਲੀਕੇਸ਼ਨ ਹੈਗੀ, ਇੱਕ ਵਿਸ਼ਾ ਗਾ, ਠੀਕ ਹੈ, ਉੱਦਾਂ ਹੀ ਲਿਖਣੇ ਨੇ ਜਿੱਦਾਂ ਤੁਸੀਂ ਦਸਵੀਂ, ਅੱਠਵੀਂ ਦਸਵੀਂ ਦੇ ਵਿੱਚ ਲਿਖਦੇ ਸੀ ਐਪਲੀਕੇਸ਼ਨ। ਸੇਵਾ ਵਿਖੇ ਮੁੱਖ ਅਧਿਆਪਕ ਜੀ, ਸਰਕਾਰੀ ਸੈਕੰਡਰੀ ਸਕੂਲ ਬੋਹਾ, ਵਿਸ਼ਾ ਫੀਸ ਮਾਫੀ ਦੇ ਲਈ, ਠੀਕ ਹੈ, ਬੇਨਤੀ ਹੈ, ਬੇਨ ਸ਼੍ਰੀਮਾਨ ਜੀ ਬੇਨਤੀ ਹੈ ਕਿ ਮੈਂ ਆਪ ਦੇ ਸਕੂਲ ਦੇ ਵਿੱਚ ਅੱਠਵੀਂ ਕਲਾਸ ਦੇ ਵਿੱਚ ਪੜ੍ਹਦਾ ਹਾਂ। ਮੇਰੇ ਘਰ ਦੇ ਹਾਲਾਤ ਬਹੁਤ ਮਾੜੇ ਹਨ। ਮੇਰੇ ਡੈਡੀ ਮਜ਼ਦੂਰੀ ਕਰਕੇ ਦਿਹਾੜੀ ਕਰਦੇ ਹਨ, ਜੋ ਵੀ ਲਾ ਲਓ। ਮੇਰੇ ਘਰ ਮਾਤਾ ਬਿਮਾਰ ਹੈ ਅਤੇ ਇਸ ਕਰਕੇ ਮੈਂ ਸਕੂਲ ਦੀ ਫੀਸ ਨਹੀਂ ਭਰ ਸਕਦਾ। ਕਿਰਪਾ ਕਰਕੇ ਮੇਰੀ ਫੀਸ ਮਾਫ ਕੀਤੀ ਜਾਵੇ। ਆਪ ਜੀ ਦਾ ਧੰਨਵਾਦ, ਆਪ ਜੀ ਦਾ ਆਗਿਆਕਾਰ। ਆਹ ਮੇਰਾ ਨਾਮ ਹੈ, ਆਹ ਮੇਰੀ ਕਲਾਸ, ਆਹ ਮੇਰਾ ਰੋਲ ਨੰਬਰ ਹੈ, ਮਿਤੀ, ਬਸ ਐਪਲੀਕੇਸ਼ਨ ਲਿਖੀ। ਬਟ ਲਿਖਣਾ ਨੂੰ ਵਧੀਆ ਗਾ, ਮੈਂ ਤੁਹਾਨੂੰ ਸ਼ੋਰਟ ਦੇ ਵਿੱਚ ਦੇਖਿਆ ਵੀ ਤੁਸੀਂ ਸੋਹਣਾ ਸੋਹਣਾ ਉਸਦਾ ਕੋਈ ਉਹ ਬਣੇ। ਉਸ ਤੋਂ ਬਾਅਦ ਡੇਢ ਘੰਟੇ ਦਾ ਪੇਪਰ ਹੈ। ਪੇਪਰ ਨੂੰ ਲੈਂਥੀ ਕਰਨਾ, ਬਟ ਇੰਨਾ ਲੈਂਥੀ ਵੀ ਨਾ ਕਰ ਦਿਓ ਕਿ ਤੁਹਾਡਾ ਪੇਪਰ ਅੱਧਾ ਰਹਿ ਜੇ। ਉਨਾ ਕੁ ਹੀ ਲਿਖਣਾ ਜਿੰਨਾ ਕੁ ਤੁਸੀਂ ਲਿਖ ਸਕਦੇ ਹੋ ਤੇਜ਼। ਜਲਦੀ ਤੋਂ ਜਲਦੀ ਕੰਪਲੀਟ ਕਰਨ ਦੀ ਕੋਸ਼ਿਸ਼ ਕਰਿਓ ਪੇਪਰ ਨੂੰ ਅਤੇ ਪੰਜਾਬੀ ਵਿਆਕਰਨ ਨੂੰ ਰਿਵਾਈਜ਼ ਕਰ ਲਓ। ਅਤੇ ਇੱਕ ਉਸ ਤੋਂ ਬਾਅਦ ਤੁਸੀਂ ਅੱਠਵੀਂ ਦੀ ਬੁੱਕ ਲੈ ਲਓ, ਉਹਦੇ ਵਿੱਚ ਜੋ ਜੋ ਚੀਜ਼ਾਂ ਨੇ ਉਹ ਪੜ੍ਹ ਕੇ ਦੇਖ ਲਓ, ਵਿਆਕਰਨ 'ਚ ਕੀ ਕੁਛ ਹੈ, ਨਾ ਪੜ੍ਹਨਾ ਮੇਨ ਆ ਉਹਦੇ ਵਿੱਚ, ਮੁਹਾਵਰੇ, ਵਾਕ, ਠੀਕ ਹੈ। ਅਤੇ ਉਸ ਤੋਂ ਬਾਅਦ ਉਹਦੇ ਵਿੱਚ ਜੋ ਜੋ ਪੋਇਮਾਂ ਨੇ ਉਹ ਪੜ੍ਹ ਕੇ ਦੇਖ ਲਓ ਵੀ ਕਿਹੜੀ ਕਿਹੜੀ ਪੋਇਮ ਹੈਗੀ। ਜਿਹੜੀਆਂ ਜਿਹੜੀਆਂ ਚੀਜ਼ਾਂ ਨੇ ਉਹ ਤੁਸੀਂ ਸਾਰੀਆਂ ਉਹ ਅੱਠਵੀਂ ਦੀਆਂ, ਛੇਵੀਂ ਦੀਆਂ, ਸੱਤਵੀਂ ਦੀਆਂ ਉਹ ਤੁਸੀਂ ਰਿਵਾਈਜ਼ ਕਰ ਲਓ ਵਿਆਕਰਨ ਦੀਆਂ ਖਾਸ। ਅਤੇ ਬਾਕੀ ਵਿਸ਼ਾ ਕਿਵੇਂ ਲਿਖਣਾ ਗਾ, ਵਿਸ਼ਾ ਉਵੇਂ ਹੀ ਲਿਖਣਾ ਜਿਵੇਂ ਹੁੰਦਾ ਗਾ, ਆਪਾਂ ਲਿਖਦੇ ਹੁੰਦੇ ਸੀਗੇ। ਮੈਂ ਇੱਕ ਵੀਡੀਓ ਵੀ ਪਾਈ ਹੋਈ ਹੈ ਵਿਸ਼ਾ ਕਿਵੇਂ ਲਿਖਣਾ ਗਾ, ਠੀਕ ਹੈ। ਗੁਰੂ ਨਾਨਕ ਦੇਵ ਜੀ ਦਾ ਆਉਂਦਾ ਗਾ, ਚਾਹੇ ਆਪਣਾ ਭਗਤ ਸਿੰਘ ਜੀ ਦਾ ਆਉਂਦਾ, ਬਾਬਾ ਫਰੀਦ ਜੀ ਦਾ ਆਉਂਦਾ ਗਾ, ਚਾਹੇ ਗੁਰੂ ਤੇਗ ਬਹਾਦਰ ਜੀ ਦਾ ਆਉਂਦਾ ਗਾ, ਠੀਕ ਹੈ, ਚਾਹੇ ਕੁਛ ਵੀ ਆਉਂਦਾ, ਠਾ ਮੇਲਾ ਆਉਂਦਾ, ਕੁਛ ਵੀ ਆਉਂਦਾ, ਜਿਵੇਂ ਆਪਾਂ ਅੱਠਵੀਂ ਦਸਵੀਂ 'ਚ ਲਿਖਦੇ ਆਉਂਦੇ ਉੱਦਾਂ ਹੀ ਲਿਖਣੇ ਨੇਗੇ। ਅਤੇ ਇਹ ਸਿਰਫ ਉਹਨਾਂ ਦੇ ਲਈ ਹੈਗੀ ਵੀਡੀਓ ਜਿਹੜੇ ਜਿਹੜੇ ਵਾਰੀ ਵਾਰੀ ਕਮੈਂਟ ਕਰ ਰਹੇ ਸੀਗੇ। ਅਤੇ ਬਾਕੀ ਜਿਹੜੇ ਜਿਹੜੇ ਪੇਪਰ ਦੇਣ ਜਾ ਰਹੇ ਉਹਨਾਂ ਦੇ ਲਈ ਬੈਸਟ ਆਫ ਲੱਕ। ਜਿਹੜੇ ਦੂਰੋਂ ਜਾ ਰਹੇ ਨੇਗੇ, ਚੰਡੀਗੜ੍ਹ ਤੋਂ ਬਹੁਤ ਜ਼ਿਆਦਾ ਦੂਰ ਨੇ, ਉਹ ਇੱਕ ਦਿਨ ਪਹਿਲਾਂ ਚੱਲ ਜਿਓ, ਇਕੱਤੀ ਤਰੀਕ ਨੂੰ ਚੱਲ ਜਿਓ। ਅਤੇ ਤੁਹਾਡੇ ਦੀ ਜੇਕਰ ਤੁਹਾਨੂੰ ਰਹਿਣ ਸਹਿਣ 'ਚ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਉੱਥੇ ਆਪਣਾ ਅਠੱਤਰ ਸੈਕਟਰ ਸੋਹਾਣਾ ਸਾਹਿਬ ਗੁਰਦੁਆਰਾ ਬਣਿਆ ਹੋਇਆ ਬਹੁਤ ਵੱਡਾ, ਉੱਥੇ ਰਿਹਾਇਸ਼ ਦਾ ਵੀ ਪ੍ਰਬੰਧ ਹੈਗਾ ਗਾ।
ਜੇਕਰ ਕੋਈ ਬੱਚਾ ਦੂਰੋਂ ਜਾ ਰਿਹਾ ਤਾਂ ਉਹ ਇਕੱਤੀ ਤਰੀਕ ਨੂੰ ਚੱਲ ਜਿਓ। ਅਤੇ ਇੱਕ ਕਿਸਾਨ ਭਵਨ ਵੀ ਹੈ, ਸ਼ਾਇਦ ਚੌਂਤੀ ਸੈਕਟਰ ਦੇ ਵਿੱਚ ਆ, ਉੱਥੇ ਢਾਈ ਤਿੰਨ ਸੌ ਰੁਪਏ ਦਾ ਰੂਮ ਮਿਲ ਜਾਂਦਾ, ਉੱਥੇ ਵੀ ਤੁਸੀਂ ਰਹਿ ਸਕਦੇ ਹੋਗੇ। ਬਾਕੀ ਬੈਸਟ ਮੇਰੇ ਲਈ ਗੁਰਦੁਆਰਾ ਹੀ ਹੈ, ਉੱਥੇ ਤੁਸੀਂ ਰਹੋ ਸੋਹਾਣਾ ਸਾਹਿਬ, ਅਤੇ ਉੱਥੇ ਤੁਹਾਨੂੰ ਲੰਗਰ ਵੀ ਮਿਲਦਾ ਗਾ ਅਤੇ ਸ਼ਾਮ ਸਵੇਰੇ ਤੁਹਾਨੂੰ ਲੰਗਰ ਵੀ ਮਿਲੂਗਾ। ਉੱਥੇ ਹਾਲ ਦੇ ਵਿੱਚ ਪੈ ਸਕਦੇ ਹੋ, ਚਾਹੇ ਰੂਮ ਲੈ ਸਕਦੇ ਹੋ ਚਾਰ ਪੰਜ ਸੌ ਦਾ, ਉੱਥੇ ਵੀ ਤੁਹਾਨੂੰ ਰੂਮ ਮਿਲ ਜਾਂਦਾ ਗਾ। ਬਹੁਤ ਵਧੀਆ ਮਾਹੌਲ ਆ ਉੱਥੇ, ਤੁਸੀਂ ਉੱਥੇ ਰਹਿ ਸਕਦੇ ਹੋ। ਕੋਈ ਕਿਸੇ ਕੋਲੇ ਕੋਈ ਉੱਥੇ ਚੋਰੀ ਦਾ ਡਰ ਨਹੀਂ, ਕਿਉਂਕਿ ਉੱਥੇ ਸੇਫਟੀ ਹੈ। ਸੋ ਬਾਕੀ ਜੇ ਕਿਸੇ ਨੂੰ ਕੋਈ ਐਡਮਿਟ ਕਾਰਡ ਲਈ ਕੋਈ ਪ੍ਰੋਬਲਮ ਹੈ ਤਾਂ ਉਹ ਸਾਨੂੰ ਕਮੈਂਟ ਕਰ ਦਿਓ, ਜਾਂ ਕਿਸੇ ਨੂੰ ਕੋਈ ਵੀ ਦਿੱਕਤ ਹੈ ਸਾਨੂੰ ਕਮੈਂਟ ਕਰ ਦਿਓ। ਜੇ ਤੁਹਾਨੂੰ ਲੱਗਦਾ ਅਸੀਂ ਤੁਹਾਡੀ ਕੋਈ ਹੈਲਪ ਕਰ ਸਕਦੇ ਹਾਂ, ਜ਼ਰੂਰ ਕਰਾਂਗੇ। ਆਪਣੇ ਗਰੁੱਪ ਦੇ ਵਿੱਚ ਜੁਆਇਨ ਹੋ ਕੇ ਸਿੱਧਾ ਆਪਾਂ ਨੂੰ ਡਾਇਰੈਕਟਲੀ ਮੈਸੇਜ ਕਰ ਸਕਦੇ ਹੋਗੇ। ਸੋ ਤੁਹਾਡੇ ਹਰੇਕ ਮੈਸੇਜ ਦਾ ਮੇਰੀ ਟੀਮ ਵੱਲੋਂ ਜ਼ਰੂਰ ਰਿਪਲਾਈ ਆਉਂਦਾ ਹੈਗਾ, ਜਾਂ ਕੋਈ ਵੀ ਹੈ ਮੇਰੇ ਟੀਮ ਲਗਭਗ ਸਾਡਾ ਕਿਸੇ ਨੂੰ ਵੀ ਕੋਈ ਅਸੀਂ ਨਾਰਾਜ਼ ਨਹੀਂ ਕਰਦੇ। ਜੇਕਰ ਕੋਈ ਪੀ ਡੀ ਐਫ ਵੀ ਮੰਗਦਾ ਸੀ ਲਗਭਗ ਦੇ ਹੀ ਦਿੰਦੇ ਹਾਂ, ਪਰ ਜੋ ਨਹੀਂ ਦੇਣ ਵਾਲਾ ਬੰਦਾ ਸੀ ਉਹ ਨਹੀਂ ਦਿੰਦੇ। ਸੋ ਸਾਰਿਆਂ ਦਾ ਧੰਨਵਾਦ। ਚੰਗਾ ਲੱਗਿਆ ਕਮੈਂਟ ਜ਼ਰੂਰ ਕਰ ਦਿਆ ਕਰੋ, ਸਰ ਜੇ ਇੱਥੇ ਕਮੀ ਹੈ, ਇੱਥੇ ਤੁਸੀਂ ਗਲਤ ਕੀਤਾ, ਜਾਂ ਇੱਥੇ ਤੁਸੀਂ ਗਲਤ ਪੜ੍ਹਾਇਆ, ਜਾਂ ਇੱਥੇ ਤੁਸੀਂ ਗਲਤ ਦੱਸਿਆ, ਤਾਂ ਅਸੀਂ ਆਪਣੀ ਕਮੀ ਨੂੰ ਜ਼ਰੂਰ ਸੁਧਾਰਾਂਗੇ। ਬਾਕੀ ਪੇਪਰ ਦੇ ਲਈ ਬੈਸਟ ਆਫ ਲੱਕ, ਪੇਪਰ ਵਧੀਆ ਕਰਨਾ ਜਿੰਨਾ ਹੋ ਸਕਦਾ ਗਾ। ਸੋ ਪੋਸਟਾਂ ਤਾਂ ਬਾਈ ਨੇ, ਬਟ ਮੈਂ ਕਹਿੰਦਾ ਸਭ ਦਾ ਹੀ ਕਲੀਅਰ ਹੋਵੇ, ਸਭ ਹੀ ਇੰਟਰਵਿਊ ਦੇ ਲਈ ਜਾਓ। ਸੋ ਸਾਰਿਆਂ ਦਾ ਧੰਨਵਾਦ।